ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਝੁੱਗੀਆਂ ਦੇ ਲਾਲ ਦਾ ਅਗਲਾ ਅੰਕ ਗਿਆਰਾਂ। ਗੁਰਪੁਰਬ ਤਿਉਹਾਰ ਅਤੇ ਰਾਸ਼ਟਰੀ ਤਿਉਹਾਰ ਮਨਾਉਣੇ। ਗੁਰਪੁਰਬ ਤਿਉਹਾਰ ਅਤੇ ਰਾਸ਼ਟਰੀ ਦਿਨ ਮਨਾਉਣ ਨਾਲ ਬੱਚਿਆਂ ਵਿੱਚ ਉਤਸ਼ਾਹ ਪੈਦਾ ਹੁੰਦਾ ਹੈ। ਉਹ ਖੁਸ਼ੀ ਤੇ ਖੇੜੇ ਵਿੱਚ ਰਹਿੰਦੇ ਹਨ। ਉਹਨਾਂ ਅੰਦਰ ਇੱਕ ਉਮੰਗ ਭਰ ਜਾਂਦੀ ਹੈ। ਝੁੱਗੀਆਂ ਵਿੱਚੋਂ ਜਿਹੜੇ ਬੱਚੇ ਸਕੂਲ ਪੜ੍ਹਨ ਆਉਂਦੇ ਹਨ, ਉਹਨਾਂ ਨੂੰ ਦਸਾਂ ਗੁਰੂ ਸਾਹਿਬ ਦੇ ਨਾਮ, ਚਾਰ ਸਾਹਿਬਜ਼ਾਦਿਆਂ ਤੇ ਪੰਜ ਪਿਆਰਿਆਂ ਦੇ ਨਾਮ ਯਾਦ ਕਰਵਾਏ ਹੋਏ ਹਨ। ਵਿਸ਼ੇਸ਼ ਕਰਕੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਆਉਂਦਾ ਹੈ ਤਾਂ ਬੱਚਿਆਂ ਨੂੰ ਗੁਰੂ ਸਾਹਿਬਾਨ ਦੇ ਜੀਵਨ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਲੱਡੂ ਵੰਡੇ ਜਾਂਦੇ ਹਨ। ਸੰਗਰਾਂਦ ਦੇ ਪਵਿੱਤਰ ਦਿਹਾੜੇ ਉੱਤੇ ਕੜਾਹ ਪ੍ਰਸਾਦ ਜਾਂ ਬੇਸਣ ਦੀ ਬਰਫੀ ਵੰਡ ਦਿੰਦੀ ਹਾਂ। ਜਦੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਆਉਂਦਾ ਹੈ, ਉਸ ਦਿਨ ਵੀ ਬੱਚਿਆਂ ਨੂੰ ਗੁਰੂ ਸਾਹਿਬ ਦੇ ਜੀਵਨ ਬਾਰੇ ਦੱਸ ਕੇ ਫਿਰ ਛਬੀਲ ਦਾ ਲੰਗਰ ਲਗਾਇਆ ਜਾਂਦਾ ਹੈ। ਵੈਸੇ ਤਾਂ ਸ਼ਹੀਦੀ ਦਿਹਾੜੇ ਤੋਂ ਕਈ ਦਿਨ ਪਹਿਲਾਂ ਹੀ ਇਹ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਇਸੇ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਉੱਤੇ ਬੱਚਿਆਂ ਨੂੰ ਇਹਨਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਬੱਚੇ ਬੜੇ ਧਿਆਨ ਨਾਲ ਸੁਣਦੇ ਹਨ, ਜਿਵੇਂ ਉਹਨਾਂ ਨੂੰ ਵਿਸ਼ਵਾਸ ਨਾ ਆ ਰਿਹਾ ਹੋਵੇ ਕਿ ਇਹ ਸਾਕੀ ਕਦੇ ਇਸ ਧਰਤੀ ਉੱਤੇ ਵਾਪਰੇ ਹੋਣ। ਇੱਕ ਰਾਹੁਲ ਨਾਮ ਦੇ ਬੱਚੇ ਨੇ ਮੈਨੂੰ ਪੁੱਛਿਆ ਸੀ, ਮੈਡਮ ਜੀ, ਛੋਟੇ-ਛੋਟੇ ਬੱਚਿਆਂ ਨੂੰ ਸੱਚੀ ਜਿਉਂਦਿਆਂ ਕੰਧਾਂ ਵਿੱਚ ਚਿਣ ਦਿੱਤਾ ਗਿਆ ਸੀ? ਮੈਂ ਕਿਹਾ, ਹਾਂ, ਇਹ ਬਿਲਕੁਲ ਸੱਚ ਹੈ। ਜਿਸ ਕੰਧ ਵਿੱਚ ਬੱਚਿਆਂ ਨੂੰ ਚਿਣਿਆ ਗਿਆ ਸੀ, ਉਹ ਕੰਧ ਅੱਜ ਵੀ ਮੌਜੂਦ ਹੈ ਤੇ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਹ ਸਰਹੰਦ ਵਿਖੇ ਹੈ। ਸਿੱਖ ਇਤਿਹਾਸ ਦੀਆਂ ਪੁਸਤਕਾਂ ਵਿੱਚ ਇਹ ਸਾਰਾ ਕੁਝ ਲਿਖਿਆ ਹੋਇਆ ਹੈ। ਜੇ ਕਦੇ ਮੌਕਾ ਮਿਲਿਆ ਤੁਹਾਨੂੰ ਦਿਖਾ ਕੇ ਲਿਆਵਾਂਗੀ। ਬੱਚੇ ਬੜੇ ਉਤਸ਼ਾਹ ਨਾਲ ਇਹ ਸਾਰਾ ਕੁਝ ਸੁਣ ਰਹੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਸਾਖੀਆਂ, ਜਿਵੇਂ ਭੁੱਖੇ ਸਾਧੂਆਂ ਨੂੰ ਵੀਹ ਰੁਪਏ ਦਾ ਭੋਜਨ ਛਕਾਉਣਾ, ਸੱਪ ਦਾ ਗੁਰੂ ਜੀ ਉੱਪਰ ਛਾਂ ਕਰਨਾ, ਖੇਤਾਂ ਦਾ ਹਰੇ ਭਰੇ ਹੋਣਾ, ਸੱਜਣ ਠੱਗ ਨੂੰ ਸੱਜਣ ਬਣਾਉਣਾ, ਬਲੀ ਕੰਧਾਰੀ ਵੱਲੋਂ ਸੁੱਟਿਆ ਪੱਥਰ ਰੋਕਣ ਸਮੇਂ ਪੱਥਰ ਉੱਪਰ ਪੰਜਾ ਲੱਗਣਾ ਤੇ ਪੰਜਾ ਸਾਹਿਬ ਗੁਰਦੁਆਰਾ ਹੋਂਦ ਵਿੱਚ ਆਉਣਾ। ਜਦੋਂ ਮੈਂ ਬੱਚਿਆਂ ਨੂੰ ਸੁਣਾਉਂਦੀ ਤਾਂ ਉਹ ਬਹੁਤ ਧਿਆਨ ਨਾਲ ਇਹਨਾਂ ਸਾਖੀਆਂ ਨੂੰ ਸੁਣਦੇ ਸਨ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਕਿ ਇਹ ਸਾਰਾ ਕੁਝ ਮੈਂ ਉਹਨਾਂ ਬੱਚਿਆਂ ਨੂੰ ਦੱਸਦੀ ਜਿਨ੍ਹਾਂ ਨੂੰ ਸਿੱਖ ਇਤਿਹਾਸ ਬਾਰੇ ਬਿਲਕੁਲ ਵੀ ਕੋਈ ਗਿਆਨ ਨਹੀਂ ਸੀ। ਮੈਂ ਬੱਚਿਆਂ ਨੂੰ ਰੋਜ਼ਾਨਾ ਗੁਰੂ ਜੀ ਦਾ ਸੁਨਹਿਰੀ ਉਪਦੇਸ਼, ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ ਦ੍ਰਿੜ ਕਰਵਾਉਂਦੀ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਪ੍ਰਕਾਸ਼ ਉਤਸਵ ਤੇ ਬੱਚਿਆਂ ਨੂੰ ਮਿੱਸੇ ਪ੍ਰਸ਼ਾਦੇ ਵੀ ਵੰਡੇ ਜਾਂਦੇ। ਜਦੋਂ ਲੋਹੜੀ ਆਉਂਦੀ ਤਾਂ ਬੱਚਿਆਂ ਨੂੰ ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ, ਇਸ ਬਾਰੇ ਜ਼ਰੂਰ ਦੱਸਦੀ। ਬੱਚੇ ਸੁੰਦਰ ਮੁੰਦਰੀਏ ਹੋ ਗੀਤ ਗਾਉਣ ਲੱਗ ਜਾਂਦੇ। ਫਿਰ ਬੱਚੇ ਲੱਕੜੀਆਂ ਇਕੱਠੀਆਂ ਕਰਕੇ ਲਿਆਉਂਦੇ। ਥੋੜ੍ਹਾ ਜਿਹਾ ਮਿੱਟੀ ਦਾ ਤੇਲ ਪਾ ਕੇ ਲੱਕੜੀਆਂ ਨੂੰ ਅੱਗ ਲਾ ਦਿੱਤੀ ਜਾਂਦੀ ਤੇ ਉਸ ਅੱਗ ਵਿੱਚ ਚੌਲ ਤੇ ਤਿਲ ਜਿਹੜੇ ਪਾਣੀ ਵਿੱਚ ਭਿਓ ਕੇ ਰੱਖੇ ਹੁੰਦੇ, ਕੁਝ ਬੱਚੇ ਪਾ ਦਿੰਦੇ।
ਫਿਰ ਅਸੀਂ ਸਾਰੇ ਅੱਗ ਦੇ ਆਲੇ ਦੁਆਲੇ ਬੈਠ ਜਾਂਦੇ। ਕੋਈ ਬੱਚਾ ਗੀਤ ਗਾਉਂਦਾ, ਕੋਈ ਚੁਟਕਲਾ ਤੇ ਕੋਈ ਕਲਾਸ ਵਿੱਚ ਯਾਦ ਕੀਤੀਆਂ ਕਵਿਤਾਵਾਂ ਹੀ ਸੁਣਾ ਦਿੰਦਾ। ਛੋਟੇ ਛੋਟੇ ਬੱਚੇ ਸਾਜਨ ਮੇਰਾ ਉਸ ਪਾਰ ਹੈ, ਸਾਜਨ ਕੇ ਲੀਏ ਸੰਵਰਨਾ ਜਾਂ ਹੋਰ ਇਸੇ ਤਰ੍ਹਾਂ ਦੇ ਹਿੰਦੀ ਗਾਣੇ ਸੁਣਾਉਂਦੇ ਤੇ ਡਾਂਸ ਕਰਦੇ ਰਹਿੰਦੇ। ਪਹਿਲੀ ਵਾਰੀ ਜਦੋਂ ਮੈਂ ਉਹਨਾਂ ਤੋਂ ਇਸ ਤਰ੍ਹਾਂ ਦੇ ਗਾਣੇ ਸੁਣੇ ਤਾਂ ਮੈਂ ਉਹਨਾਂ ਨੂੰ ਕਿਹਾ, ਕੀ ਤੁਹਾਨੂੰ ਕੋਈ ਧਾਰਮਿਕ ਜਾਂ ਦੇਸ਼ ਭਗਤੀ ਦੇ ਗੀਤ ਨਹੀਂ ਆਉਂਦੇ? ਇਹ ਸੁਣ ਕੇ ਉਹ ਕਹਿਣ ਲੱਗੇ, ਮੈਡਮ ਜੀ, ਉਹ ਕਿਹੜੇ ਗੀਤ ਹੁੰਦੇ ਹਨ? ਫਿਰ ਮੈਂ ਉਹਨਾਂ ਨੂੰ ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ ਉਗਲੇ ਹੀਰੇ ਮੋਤੀ, ਜਿਸ ਦੇਸ਼ ਮੇਂ ਗੰਗਾ ਬਹਿਤੀ ਹੈ, ਮੇਰਾ ਦੇਸ਼ ਮਹਾਨ, ਮੇਰਾ ਰੰਗ ਦੇ ਬਸੰਤੀ ਚੋਲਾ ਤੇ ਕੁਝ ਧਾਰਮਿਕ ਗੀਤਾਂ ਤੇ ਦੇਸ਼ ਭਗਤ ਯੋਧਿਆਂ ਬਾਰੇ ਦੱਸਿਆ। ਉਹਨਾਂ ਨੂੰ ਦੋ ਸ਼ਬਦ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਤੇ ਦੇ ਸਿਵਾ ਬਰ ਮੋਹਿ ਐ ਸ਼ੁਭ ਕਰਮਨ ਤੇ ਕਬਹੂ ਨਾ ਟਰੂੰ ਸਿਖਾਈ। ਫਿਰ ਬੱਚਿਆਂ ਨੂੰ ਮੂੰਗਫਲੀ ਤੇ ਰਿਉੜੀਆਂ ਵੰਡੀਆਂ ਜਾਂਦੀਆਂ। ਦੁਸਹਿਰੇ ਦੇ ਤਿਉਹਾਰ ਉੱਤੇ ਬੱਚਿਆਂ ਨੂੰ ਦੁਸਹਿਰਾ ਕਿਉਂ ਮਨਾਇਆ ਜਾਂਦਾ ਹੈ, ਰਾਵਣ ਦਾ ਪੁਤਲਾ ਬਣਾ ਕੇ ਕਿਉਂ ਸਾੜਿਆ ਜਾਂਦਾ ਹੈ, ਇਸ ਬਾਰੇ ਬੱਚਿਆਂ ਨੂੰ ਦੱਸਦੀ ਤੇ ਬਾਅਦ ਵਿੱਚ ਉਹਨਾਂ ਨੂੰ ਲੱਡੂ ਜਾਂ ਬੇਸਣ ਦੀ ਬਰਫੀ ਵੰਡਦੀ। ਇਸੇ ਤਰ੍ਹਾਂ ਦੀਵਾਲੀ ਵਾਲੇ ਦਿਨ ਦੀਵਾਲੀ ਦੇ ਤਿਉਹਾਰ ਬਾਰੇ ਦੱਸ ਕੇ ਉਹਨਾਂ ਨੂੰ ਬਰਫੀ, ਲੱਡੂ ਤੇ ਕੋਈ ਨਮਕੀਨ ਚੀਜ਼ ਵੰਡਦੀ। ਬੱਚੇ ਫੁੱਲਝੜੀਆਂ ਚਲਾਉਂਦੇ, ਛੋਟੇ ਛੋਟੇ ਲਾਲ ਰੰਗ ਦੇ ਪਟਾਕੇ ਤੇ ਅਨਾਰ ਚਲਾਉਂਦੇ। ਫਿਰ ਅਸੀਂ ਸਾਰੇ ਮਿਲ ਕੇ ਮੋਮਬੱਤੀਆਂ ਤੇ ਦੀਵੇ ਜਗਾਉਂਦੇ। ਕਿਸੇ ਵੀ ਤਿਉਹਾਰ ਉੱਤੇ ਉਹਨਾਂ ਨੂੰ ਛੁੱਟੀ ਨਾ ਕੀਤੀ ਜਾਂਦੀ। ਬੱਚੇ ਇਸ ਲਈ ਖੁਸ਼ੀ-ਖੁਸ਼ੀ ਆ ਜਾਂਦੇ ਕਿਉਂਕਿ ਉਹਨਾਂ ਨੂੰ ਕੁਝ ਨਾ ਕੁਝ ਖਾਣ ਨੂੰ ਮਿਲੇਗਾ। ਇਸੇ ਤਰ੍ਹਾਂ ਅਸੀਂ ਵਿਸਾਖੀ ਵੀ ਮਨਾਉਂਦੇ। ਬੱਚੇ ਹੋਲੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਉਂਦੇ ਸਨ। ਉਸ ਦਿਨ ਮੈਂ ਹਮੇਸ਼ਾ ਛੁੱਟੀ ਕਰ ਦਿੰਦੀ ਸੀ ਕਿਉਂਕਿ ਮੈਨੂੰ ਆਪਣੇ ਉੱਪਰ ਰੰਗ ਪਵਾਉਣਾ ਚੰਗਾ ਨਹੀਂ ਸੀ ਲੱਗਦਾ। ਬੱਚੇ ਕਹਿੰਦੇ ਰਹਿੰਦੇ, ਮੈਡਮ ਜੀ, ਹੋਲੀ ਉੱਪਰ ਛੁੱਟੀ ਨਾ ਕਰੋ, ਅਸੀਂ ਤੁਹਾਡੇ ਨਾਲ ਹੋਲੀ ਖੇਡਣੀ ਹੈ। ਪਰ ਮੈਂ ਉਹਨਾਂ ਦੀ ਇਸ ਗੱਲ ਨਾਲ ਸਹਿਮਤ ਨਾ ਹੁੰਦੀ। ਇਸ ਦਾ ਇੱਕ ਕਾਰਨ ਇਹ ਵੀ ਹੁੰਦਾ ਕਿ ਰਸਤੇ ਵਿੱਚ ਜਾਂਦਿਆਂ ਵੀ ਕਿਸੇ ਨਾ ਕਿਸੇ ਦੇ ਰੰਗ ਪਾਉਣ ਦਾ ਮੈਨੂੰ ਡਰ ਹੁੰਦਾ ਸੀ। ਇੱਕ ਵਾਰੀ ਤਾਂ ਦੋ ਸ਼ਰਾਰਤੀ ਬੱਚਿਆਂ ਨੇ ਹੋਲੀ ਤੋਂ ਇੱਕ ਦਿਨ ਪਹਿਲਾਂ ਹੀ ਇਹ ਕਹਿੰਦਿਆਂ ਮੇਰੇ ਉੱਪਰ ਰੰਗ ਪਾ ਦਿੱਤਾ ਸੀ, ਮੈਡਮ ਜੀ, ਕੱਲ੍ਹ ਤਾਂ ਤੁਸੀਂ ਆਉਣਾ ਨਹੀਂ, ਅਸੀਂ ਅੱਜ ਹੀ ਤੁਹਾਡੇ ਉੱਪਰ ਰੰਗ ਪਾ ਦਿੰਦੇ ਹਾਂ। ਇੱਕ ਬੱਚੇ ਦੀ ਵੱਡੀ ਭੈਣ ਨੇ ਮੈਨੂੰ ਪੁੱਛਿਆ, ਮੈਡਮ ਜੀ, ਤੁਸੀਂ ਰੰਗਾਂ ਦਾ ਤਿਉਹਾਰ ਹੋਲੀ ਕਿਉਂ ਨਹੀਂ ਮਨਾਉਂਦੇ? ਇਸ ਵਾਰੀ ਸਾਡੇ ਨਾਲ ਜ਼ਰੂਰ ਹੋਲੀ ਖੇਡਣਾ, ਦੇਖਿਓ ਅਸੀਂ ਤੁਹਾਨੂੰ ਰੰਗਾਂ ਨਾਲ ਭਰ ਦੇਵਾਂਗੇ। ਉਸ ਕੁੜੀ ਦੀ ਗੱਲ ਸੁਣ ਕੇ ਮੈਂ ਮੁਸਕਰਾ ਪਈ, ਪਰ ਕੋਈ ਜਵਾਬ ਨਾ ਦਿੱਤਾ। ਇਹਨਾਂ ਤਿਉਹਾਰਾਂ ਤੋਂ ਇਲਾਵਾ ਰਾਸ਼ਟਰੀ ਤਿਉਹਾਰ ਵੀ ਅਸੀਂ ਮਨਾਉਂਦੇ, ਜਿਵੇਂ ਛੱਬੀ ਜਨਵਰੀ ਤੇ ਪੰਦਰਾਂ ਅਗਸਤ। ਇਹਨਾਂ ਦੋਹਾਂ ਤਿਉਹਾਰਾਂ ਉੱਪਰ ਰਾਸ਼ਟਰੀ ਝੰਡਾ ਲਹਿਰਾਇਆ ਜਾਂਦਾ। ਬੱਚਿਆਂ ਨੂੰ ਜਿਹੜਾ ਵੀ ਦਿਨ ਹੁੰਦਾ ਉਸ ਦੀ ਮਹੱਤਤਾ ਬਾਰੇ ਦੱਸਿਆ ਜਾਂਦਾ, ਰਾਸ਼ਟਰੀ ਗੀਤ ਗਾਇਆ ਜਾਂਦਾ ਤੇ ਲੱਡੂ ਵੰਡੇ ਜਾਂਦੇ। ਇੱਕ ਵਾਰੀ ਪੰਦਰਾਂ ਅਗਸਤ ਵਾਲੇ ਦਿਨ ਬਹੁਤ ਤੇਜ਼ ਮੀਂਹ ਪਿਆ। ਅਸੀਂ ਮੀਂਹ ਵਿੱਚ ਹੀ ਝੰਡਾ ਲਹਿਰਾਇਆ। ਸਾਡੇ ਸਾਰਿਆਂ ਦੇ ਕੱਪੜੇ ਮੀਂਹ ਨਾਲ ਭਿੱਜ ਗਏ, ਪਰ ਫਿਰ ਵੀ ਬੱਚਿਆਂ ਵਿੱਚ ਝੰਡਾ ਲਹਿਰਾਉਣ ਦਾ ਉਤਸ਼ਾਹ ਸੀ। ਇੱਕ ਵਾਰੀ ਛੱਬੀ ਜਨਵਰੀ ਨੂੰ ਅਸੀਂ ਝੰਡਾ ਲਹਿਰਾਉਣ ਦੀ ਤਿਆਰੀ ਵਿੱਚ ਰੁੱਝੇ ਹੋਏ ਸੀ ਕਿ ਇੱਕ ਬੰਦਾ ਜਿਹੜਾ ਕਿੱਤੇ ਤੋਂ ਵਕੀਲ ਸੀ ਤੇ ਉਸ ਦਾ ਮੁੰਡਾ, ਜਦੋਂ ਮੈਂ ਇੱਕ ਸਕੂਲ ਵਿੱਚ ਪ੍ਰਿੰਸੀਪਲ ਸੀ ਉੱਥੇ ਪੜ੍ਹਦਾ ਸੀ, ਉਹ ਉਦੋਂ ਤੋਂ ਮੈਨੂੰ ਜਾਣਦਾ ਸੀ, ਆਪਣੇ ਕੁਝ ਸਾਥੀਆਂ ਸਮੇਤ ਆ ਗਿਆ। ਉਸਨੇ ਆਉਂਦਿਆਂ ਹੀ ਮੇਰੇ ਪੈਰੀਂ ਹੱਥ ਲਾਇਆ, ਮੇਰੇ ਦੁਆਰਾ ਕੀਤੇ ਜਾ ਰਹੇ ਕੰਮ ਦੀ ਸ਼ਲਾਘਾ ਕੀਤੀ ਤੇ ਕਹਿਣ ਲੱਗਾ, ਮੈਡਮ ਜੀ, ਅਸੀਂ ਵੀ ਤੁਹਾਡੇ ਨਾਲ ਝੰਡਾ ਲਹਿਰਾਵਾਂਗੇ।
ਮੈਂ ਕੀ ਕਹਿਣਾ ਸੀ, ਮੈਂ ਹਾਂ ਕਹਿ ਦਿੱਤੀ। ਉਸ ਦੇ ਨਾਲ ਆਏ ਸਾਥੀਆਂ ਨੇ ਬੜੀ ਫੁਰਤੀ ਨਾਲ ਫੁੱਲ ਲਿਆਂਦੇ। ਦੋ ਨੇ ਝੰਡੇ ਵਾਲਾ ਡੰਡਾ ਮਿੱਟੀ ਪੁੱਟ ਕੇ ਉੱਥੇ ਲਗਾਇਆ। ਝੰਡਾ ਲਹਿਰਾਉਣ ਤੋਂ ਪਹਿਲਾਂ ਉਸ ਬੰਦੇ ਨੇ ਬੱਚਿਆਂ ਨੂੰ ਬੜਾ ਪ੍ਰਭਾਵਸ਼ਾਲੀ ਲੈਕਚਰ ਦਿੱਤਾ। ਭਾਰਤ ਮਾਤਾ ਕੀ ਜੈ ਦੇ ਨਾਅਰੇ ਵੀ ਬੱਚਿਆਂ ਤੋਂ ਲਗਵਾਏ। ਮੈਂ ਵੀ ਇਸ ਮੌਕੇ ਬੱਚਿਆਂ ਨਾਲ ਕੁਝ ਵਿਚਾਰ ਸਾਂਝੇ ਕੀਤੇ। ਝੰਡਾ ਲਹਿਰਾਇਆ ਗਿਆ, ਰਾਸ਼ਟਰੀ ਗੀਤ ਗਾਇਆ ਗਿਆ ਤੇ ਬੱਚਿਆਂ ਨੂੰ ਲੱਡੂ ਵੰਡੇ ਗਏ। ਉਹਨਾਂ ਨੇ ਇਸ ਸਾਰੇ ਪ੍ਰੋਗਰਾਮ ਦੀ ਵੀਡੀਓ ਬਣਾਈ ਤੇ ਫੋਟੋਆਂ ਵੀ ਖਿੱਚੀਆਂ। ਇਸੇ ਤਰ੍ਹਾਂ ਬੰਦਾ ਪੰਦਰਾਂ ਅਗਸਤ ਨੂੰ ਵੀ ਆਪਣੇ ਸਾਥੀਆਂ ਨਾਲ ਆਇਆ। ਇੱਕ ਵਾਰੀ ਉਹ ਸਵੇਰੇ ਨੌ ਵਜੇ ਆਪਣੇ ਇੱਕ ਸਾਥੀ ਨਾਲ ਆ ਗਿਆ ਤੇ ਆਉਂਦਿਆਂ ਹੀ ਬੱਚਿਆਂ ਨੂੰ ਲੈਕਚਰ ਦੇਣ ਲੱਗ ਪਿਆ। ਫਿਰ ਕਹਿਣ ਲੱਗਾ, ਜੋ ਕੰਮ ਮੈਡਮ ਕਰ ਰਿਹਾ ਕੋਈ ਵਿਰਲਾ ਇਨਸਾਨ ਹੀ ਕਰ ਸਕਦਾ। ਅਸੀਂ ਪੰਜਾਬ ਸਰਕਾਰ ਕੋਲ ਪੁਰਜ਼ੋਰ ਸਿਫਾਰਸ਼ ਕਰਦੇ ਹਾਂ ਕਿ ਉਹ ਮੈਡਮ ਨੂੰ ਸਨਮਾਨਿਤ ਕਰਨ ਤੇ ਇਹਨਾਂ ਗਰੀਬ ਬੱਚਿਆਂ ਨੂੰ ਪੜ੍ਹਾਉਣ ਲਈ ਜਗ੍ਹਾ ਮੁਹੱਈਆ ਕਰਾਉਣ। ਇੱਕ ਵਾਰੀ ਉਹ ਆ ਕੇ ਕਹਿਣ ਲੱਗਾ, ਮੈਂ ਬੱਚਿਆਂ ਨੂੰ ਵਰਦੀਆਂ ਤੇ ਬੂਟ ਦੇਣੇ ਹਨ, ਬੱਚਿਆਂ ਦੀ ਗਿਣਤੀ ਦੱਸੋ। ਪਰ ਉਸਨੇ ਦਿੱਤਾ ਕੁਝ ਨਹੀਂ। ਫਿਰ ਇੱਕ ਵਾਰੀ ਆ ਕੇ ਕਹਿਣ ਲੱਗਾ, ਮੈਡਮ ਜੀ, ਸਰਦੀਆਂ ਸ਼ੁਰੂ ਹੁੰਦੇ ਹੀ ਤੁਸੀਂ ਸਕੂਲ ਇੱਥੋਂ ਸ਼ਿਫਟ ਕਰਕੇ ਗੁਰਦੁਆਰੇ ਦੇ ਨਾਲ ਸਰਕਾਰ ਵੱਲੋਂ ਤਬੇਲੇ ਲਈ ਛੱਡੀ ਗਈ ਜਗ੍ਹਾ ਜਿਹੜੀ ਲੰਮੇ ਸਮੇਂ ਤੋਂ ਖਾਲੀ ਪਈ ਹੈ ਉੱਥੇ ਲੈ ਜਾਇਓ। ਆਪਾਂ ਕਿਸੇ ਨੂੰ ਕਹਿ ਕਹਾ ਕੇ ਇਹ ਜਗ੍ਹਾ ਤੁਹਾਡੇ ਸਕੂਲ ਦੇ ਨਾਮ ਕਰਵਾ ਦਿਆਂਗੇ। ਮੈਂ ਕਿਹਾ, ਮੈਂ ਇੱਥੇ ਬਹੁਤ ਪੈਸੇ ਖਰਚ ਕਰ ਚੁੱਕੀ ਹਾਂ, ਮੈਂ ਤਾਂ ਚਾਹੁੰਦੀ ਹਾਂ ਕਿ ਜਿੰਨੇ ਸਾਲ ਵੀ ਮੈਂ ਬੱਚਿਆਂ ਨੂੰ ਪੜ੍ਹਾਵਾਂ ਇੱਥੇ ਹੀ ਪੜ੍ਹਾਵਾਂ। ਉਸਨੇ ਇਹ ਵੀ ਕਿਹਾ ਕਿ ਮੈਂ ਤੁਹਾਡਾ ਕੇਸ ਤਿਆਰ ਕਰਕੇ ਪੰਜਾਬ ਸਰਕਾਰ ਨੂੰ ਭੇਜ ਦਿਆਂਗਾ। ਇਸ ਸਾਰੇ ਪਿੱਛੇ ਉਸ ਬੰਦੇ ਦਾ ਕੀ ਮਕਸਦ ਸੀ ਜਾਂ ਕਿਸ ਦੇ ਕਹਿਣ ਉੱਤੇ ਉਹ ਇਹ ਸਾਰਾ ਕੁਝ ਕਰ ਰਿਹਾ ਸੀ, ਇਹ ਤਾਂ ਉਹ ਆਪ ਜਾਣਦਾ ਸੀ ਜਾਂ ਰੱਬ। ਟੌਫੀਆਂ ਤੇ ਇੱਕ ਵਾਰੀ ਲੱਡੂ ਵੰਡ ਕੇ ਉਹ ਤੇ ਉਸਦੇ ਬੰਦੇ ਫੋਟੋਆਂ ਜ਼ਰੂਰ ਖਿੱਚ ਕੇ ਲੈ ਜਾਂਦੇ ਸੀ। ਇੱਕ ਵਾਰੀ ਮਹਾਰਿਸ਼ੀ ਬਾਲਮੀਕ ਜੀ ਦੇ ਜਨਮ ਦਿਹਾੜੇ ਉੱਪਰ ਵੀ ਉਹ ਆਪਣੇ ਕੁਝ ਸਾਥੀਆਂ ਸਮੇਤ ਆਇਆ। ਮਹਾਰਿਸ਼ੀ ਬਾਲਮੀਕ ਜੀ ਦੀ ਬਹੁਤ ਵੱਡੀ ਫੋਟੋ ਵੀ ਆਪਣੇ ਨਾਲ ਲੈ ਕੇ ਆਏ। ਬੱਚਿਆਂ ਨੂੰ ਵੰਡਣ ਲਈ ਲੱਡੂਆਂ ਦੇ ਡੱਬੇ ਤੇ ਟੌਫੀਆਂ ਵੀ ਲਿਆਏ। ਉਹਨਾਂ ਨੇ ਉਸ ਫੋਟੋ ਅੱਗੇ ਮੈਨੂੰ ਨਾਲ ਲੈ ਕੇ ਮੋਮਬੱਤੀਆਂ ਜਗਾਈਆਂ, ਸ਼ਰਧਾ ਦੇ ਫੁੱਲ ਭੇਂਟ ਕੀਤੇ ਤੇ ਬੱਚਿਆਂ ਨੂੰ ਲੱਡੂ ਵੰਡੇ। ਜਦੋਂ ਜਾਣ ਲੱਗੇ ਤਾਂ ਟੌਫੀਆਂ ਦੇ ਪੈਕਟ ਚੁੱਕ ਕੇ ਆਪਣੇ ਨਾਲ ਲੈ ਗਏ ਕਿ ਕਿਸੇ ਹੋਰ ਸਕੂਲ ਵੰਡ ਦਿਆਂਗੇ। ਜਦੋਂ ਮਹਾਰਿਸ਼ੀ ਬਾਲਮੀਕ ਜੀ ਦੀ ਫੋਟੋ ਲਿਜਾਣ ਲੱਗੇ ਤਾਂ ਮੈਂ ਉਹਨਾਂ ਨੂੰ ਕਿਹਾ, ਇਹ ਫੋਟੋ ਮੈਨੂੰ ਬਹੁਤ ਸੋਹਣੀ ਲੱਗੀ ਹੈ, ਇਹ ਤੁਸੀਂ ਨਾ ਲੈ ਕੇ ਜਾਓ। ਮੇਰੀ ਇਹ ਗੱਲ ਸੁਣ ਕੇ ਉਸ ਬੰਦੇ ਨੇ ਉਹ ਫੋਟੋ ਮੈਨੂੰ ਭੇਟ ਕਰ ਦਿੱਤੀ। ਉਹ ਫੋਟੋ ਅੱਜ ਵੀ ਮੇਰੇ ਕਮਰੇ ਵਿੱਚ ਲੱਗੀ ਹੋਈ ਹੈ। ਪੰਜ ਸਤੰਬਰ ਨੂੰ ਦੇਸ਼ ਭਰ ਵਿੱਚ ਸਰਵਪੱਲੀ ਡਾਕਟਰ ਰਾਧਾ ਕ੍ਰਿਸ਼ਨਨ ਦੀ ਯਾਦ ਵਿੱਚ ਅਧਿਆਪਕ ਦਿਵਸ ਮਨਾਇਆ ਜਾਂਦਾ ਹੈ। ਮੈਂ ਉਹ ਵੀ ਆਪਣੇ ਸਕੂਲ ਵਿੱਚ ਮਨਾਉਣਾ ਸ਼ੁਰੂ ਕੀਤਾ। ਬੱਚਿਆਂ ਨੂੰ ਸੰਖੇਪ ਵਿੱਚ ਡਾਕਟਰ ਰਾਧਾ ਕ੍ਰਿਸ਼ਨਨ ਬਾਰੇ ਦੱਸਦੀ। ਇਸ ਦਿਨ ਉੱਪਰ ਇੱਕ ਵਾਰੀ ਵਿਕਾਸ ਨਾਮ ਦੇ ਲੜਕੇ ਨੇ ਮੈਨੂੰ ਇੱਕ ਛੋਟੀ ਜਿਹੀ ਬਹੁਤ ਸੁੰਦਰ ਫੋਟੋ ਤੋਹਫੇ ਵਜੋਂ ਦਿੱਤੀ। ਬਾਕੀ ਬੱਚਿਆਂ ਨੇ ਫੁੱਲਾਂ ਦੇ ਹਾਰ ਤੇ ਫੁੱਲਾਂ ਦੇ ਗੁਲਦਸਤੇ ਭੇਂਟ ਕੀਤੇ। ਇਸ ਤਰ੍ਹਾਂ ਕਰਕੇ ਉਹਨਾਂ ਨੇ ਵੀ ਆਪਣੇ ਪਿਆਰ ਦਾ ਪ੍ਰਗਟਾਵਾ ਆਪਣੇ ਅਧਿਆਪਕ ਪ੍ਰਤੀ ਕੀਤਾ। ਉਹਨਾਂ ਦੀ ਇਸ ਭਾਵਨਾ ਨੇ ਮੈਨੂੰ ਧੁਰ ਅੰਦਰ ਤੱਕ ਉਹਨਾਂ ਬੱਚਿਆਂ ਪ੍ਰਤੀ ਪਿਆਰ ਨਾਲ ਭਰ ਦਿੱਤਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।